ਜਥੇਦਾਰ ਜੀ, ਜਿਹੜਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਜਿਹੜੇ ਕਾਫੀ ਅ, ਰੌਲਾ ਪੈ ਰਿਹਾ ਵਾ ਕਿ ਕਾਗਜ਼ ਨਹੀਂ ਭਰੇ ਜਾ ਰਹੇ ਅ, ਤੁਹਾਡੀ ਪਾਰਟੀ ਦੇ ਅ, ਅਕਾਲੀ ਦਲ ਦੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹਦੇ ਬਾਰੇ ਇਹੋ ਹੀ ਹੈ ਕਿ ਕਾਗਜ਼ ਤਾਂ ਸਰਕਾਰ ਦੀ ਸਕੀਮ ਹੈ ਵੀ ਜੇ ਅਕਾਲੀ ਦਲ ਨੇ ਕਾਗਜ਼ ਭਰਦੇ ਤੇ ਜਿੱਤ ਜਾਣਗੇ ਤੇ ਸਾਡੀ ਬਦਨਾਮੀ ਹੋਊ।
ਹਾਂਜੀ,
ਕੋਈ ਝੂਠ ਬੋਲ ਕੇ ਕਿਉਂ ਸਰਕਾਰ ਬਣਾਈ ਹੈ ਲੋਕਾਂ ਨੂੰ ਗੁੰਮਰਾਹ ਕਰਕੇ।
ਠੀਕ
ਪਹਿਲਾਂ ਬਲਾਕ ਸੰਮਤੀ 'ਚ ਵੀ ਐਵੇਂ ਕੀਤਾ, ਹੁਣ ਸਰਪੰਚਾਂ ਨੇ ਚੋਣਾਂ 'ਚ ਵੀ ਉਹਨਾਂ ਦੀ ਉਹੀ ਸੋਚ ਹੈ ਵੀ ਕਿਸੇ ਨੂੰ ਕਾਗਜ਼ ਨਾ ਭਰਨ ਦਿਓ। ਕਾਗਜ਼ ਭਰਦੇ ਤੇ ਲੋਕਾਂ ਨੇ ਇੰਨਾ ਕੰਮ ਤਾਂ ਕੀਤਾ ਨਹੀਂ ਸਰ, ਤੇ ਲੋਕਾਂ ਨੂੰ ਰੋਸ ਆ, ਇਹਨਾਂ ਨੂੰ ਹਰਾ ਦੇਣਗੇ ਤੇ ਬਦਨਾਮੀ ਹੋ, ਲੋਕ ਕਹਿਣਗੇ ਤੁਸੀਂ ਅੱਗੇ ਝੂਠੇ ਜਿੱਤੇ ਆ, ਵੇਖੋ ਲੋਕ ਤੁਹਾਡੇ ਨਾਲ ਨਹੀਂ। ਤੇ ਜਾ ਕੇ ਜਦੋਂ ਉੱਥੇ ਬੰਦੇ ਨਾ ਪਾਏ ਆ, ਉਹ ਗਲ ਪੈਂਦੇ ਆ ਤੇ ਪਰਚਾ ਵੀ ਜਿਹੜੇ ਬੰਦਿਆਂ ਦੇ ਗਲ ਪੈਂਦੇ ਉਹਨਾਂ ਤੇ ਕਰਦੇ ਆ। ਇਹ ਨਹੀਂ ਵੀ ਜਿਹੜਾ ਬੰਦਾ ਗਲ ਪੈਂਦਾ ਉਹਦੇ ਕਰੀਏ, ਤੇ ਜਦੋਂ ਕੁੱਟ ਪੈਂਦੀ ਉਹਦੇ ਪਰਚਾ ਵੀ ਨਾਲ ਕਰਦੇ ਆ। ਇਸ ਕਰਕੇ ਕੋਈ ਜੱਟ ਦਾ ਉੱਥੇ ਕਾਗਜ਼ ਭਰ ਨਹੀਂ ਜਾਂਦਾ, ਜਾਵੇ ਕਿਵੇਂ, ਭਰ ਨਹੀਂ ਦਿੰਦੇ। ਸਰਕਾਰ ਉਹਨਾਂ ਦੀ ਮਦਦ ਕਰਦੀ ਹੈ। ਸਰਕਾਰ ਦੀ ਡਿਊਟੀ ਇਹ ਹੁੰਦੀ ਹੈ ਕਿ ਉੱਥੇ ਬਦਮਾਸ਼ਾਂ ਨੂੰ ਪਾਸੇ ਕਰੇ ਤੇ ਸਿਕਿਉਰਿਟੀ ਦੇ ਕੇ ਕਾਗਜ਼ ਭਰਾਵੇ, ਹਰ ਇੱਕ ਦੇ ਕਾਗਜ਼ ਭਰਾਵੇ ਜਿਹਨੇ ਜਿਹੜਾ ਵੀ ਲੜਨਾ ਚਾਹੁੰਦਾ ਕੋਈ।
ਠੀਕ ਹੈ।
ਤੇ ਵੋਟਾਂ ਜਿਹੜੀਆਂ ਤੇ ਬਹਿ ਤਰੀਕੇ ਨਾਲ ਤੇ ਜਮਹੂਰੀਅਤ ਜਿਹੜੀ ਆ ਇਹਨੇ ਖਤਮ ਕਰਤੀ ਹੈ। ਜਮਹੂਰੀਅਤ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹੀ।
ਤੇ ਤੁਸੀਂ ਕੋਈ ਅ, ਰਿਟ ਵਗੈਰਾ ਨਹੀਂ ਕੀਤੀ ਇਸ ਚੀਜ਼ ਨੂੰ ਲੈ ਕੇ? ਕੋਈ ਅ, ਕਿਸੇ ਪ੍ਰਚ- ਅਧਿਕਾਰੀ ਕੋਲੇ ਗਏ ਨਹੀਂਗੇ?
ਅਧਿਕਾਰੀ ਇਲੈਕਸ਼ਨ ਕਮਿਸ਼ਨ ਕੋਲ ਗਏ, ਉਹ ਇਲੈਕਸ਼ਨ ਕਮਿਸ਼ਨ ਦਾ ਇਹਨਾਂ ਦਾ ਚਮਚਾ ਹੈ। ਅੱਗੇ ਪੰਜਾਬ ਸੰਮਤੀ ਵਾਲੇ ਨੇ ਸੁਣਿਆ ਨਾ ਉਹਨੇ ਹੁਣ ਸੁਣਵਾਈ ਕੀਤੀ ਹੈ। ਇਹਦੇ ਕੋਲ ਰਿਟਾਂ ਜਿਹੜੀਆਂ ਪੰਚਾਇਤ ਦੀਆਂ ਚੋਣਾਂ ਡੀ ਸੀ ਕੋਲ ਜਾਂਦੀ, ਡੀ ਸੀ ਤਾਂ ਉਹਨਾਂ ਦੇ ਕਲਰਕ ਬਣੇ ਹੋਏ, ਕਲਰਕਾਂ ਨਾਲ ਵੀ ਕਮਜ਼ੋਰ ਹੈ। ਕਈ ਕਲਰਕ ਵੀ ਸਹੀ ਇਨਸਾਫ ਦੇ ਖੜ੍ਹ ਜਾਂਦੇ, ਇਹ ਖੜ੍ਹਦਾ ਨਹੀਂ। ਅੱਗੇ ਜ਼ਿਲ੍ਹਾ ਪ੍ਰੀਸ਼ਦ ਵੀ ਦੇਖਿਆ, ਆਪ ਜਿੰਦਾ ਲਾ ਕੇ ਬਾਹਰੋਂ ਬੈਠਾ, ਸਾਨੂੰ ਉੱਥੇ ਜਾਣ ਨਹੀਂ ਦਿੱਤਾ ਸੀ ਇਹਨੇ, ਇਹਨਾਂ ਥੱਲੇ ਲੱਗਾ। ਤੇ ਵੱਧ ਤੋਂ ਵੱਧ ਲੋਕ ਜਿਹੜੇ ਆ ਡੀ ਸੀ ਕੋਲ ਅਪਰੋਚ ਕਰ ਦਿੰਦੇ ਆ, ਤੇ ਡੀ ਸੀ ਨੂੰ ਆਪ ਜਦੋਂ ਹਦਾਇਤ ਮੁੱਖ ਮੰਤਰੀ ਦੀ ਹੋਵੇ ਤੇ ਡੀ ਸੀ ਕੀ ਕਰੇ ਉੱਥੇ? ਇਹ ਤਾਂ ਹਦਾਇਤ ਮੁੱਖ ਮੰਤਰੀ ਦੇ ਵਿੱਚ ਬਿਲਕੁਲ ਚੋਣ ਅਕਾਲੀ ਦਲ ਨੂੰ ਆਪੋਜੀਸ਼ਨ ਨੂੰ ਕਾਗਜ਼ ਭਰ ਨਹੀਂ ਦੇਣੇ, ਕਾਗਜ਼ ਭਰਦੇ ਤਾਂ ਸਾਡੀ ਬਦਨਾਮੀ ਹੋਊਗੀ, ਵੋਟ ਪੈਣੀ ਨਹੀਂ ਸਾਨੂੰ।
ਤੇ ਜਥੇਦਾਰ ਜੀ, ਜਿਵੇਂ ਐਮਸੀ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀ, ਜ਼ੀਰਾ ਹਲਕਾ ਜਿਹੜਾ ਪੂਰੇ ਚਰਚਾ ਦੇ ਵਿੱਚ ਰਿਹਾ ਸੀ, ਤੇ ਜੇਕਰ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਵੀ ਇਹੋ ਕੁਝ ਹੁੰਦਾ ਤਾਂ ਫਿਰ ਤੁਸੀਂ ਕੋਈ ਕਾਰਵਾਈ ਕਰੋਗੇ?
ਪਾਰਲੀਮੈਂਟ ਦੇ ਇਲੈਕਸ਼ਨ 'ਚ ਹੋਣਾ ਨਹੀਂ, ਕਿਉਂਕਿ ਸੈਂਟਰ ਦਾ ਇਲੈਕਸ਼ਨ ਕਮਿਸ਼ਨ ਹੋਣਾ ਹੈ, ਇਹਨਾਂ ਦੇ ਥੱਲੇ ਨਹੀਂ ਲੱਗਿਆ ਹੋਣਾ। ਇਸ ਕਰਕੇ ਉਦੋਂ ਬਿਲਕੁਲ ਨਹੀਂ ਹੋਣਾ। ਉਦੋਂ ਵੋਟਾਂ ਪੈਣਗੀਆਂ, ਲੋਕ ਇਹਨਾਂ ਨੂੰ ਸਬਕ ਸਿਖਾਉਣਗੇ ਤੇ ਜਿੰਨਾ ਵੀ ਰੋਸ ਆਏ, ਜਿੰਨਾ ਇਹਨਾਂ ਧੱਕਾ ਕੀਤਾ, ਉਹਦਾ ਜਵਾਬ ਇਹਨਾਂ ਨੂੰ ਪਾਰਲੀਮੈਂਟ 'ਚ ਮਿਲਣਾ ਜਾ ਕੇ। ਪਾਰਲੀਮੈਂਟ ਦੇ ਲੋਕੀ ਇਹਨਾਂ ਜ਼ਮਾਨਤਾਂ ਜ਼ਬਤ ਕਰਾਉਣਗੇ। ਪਹਿਲੀ ਵਾਰੀ ਹੋਊ ਕਿ ਜ਼ਮਾਨਤਾਂ ਜ਼ਬਤ ਕਾਂਗਰਸ ਦੀਆਂ ਹੋਣਗੀਆਂ।
ਅੱਛਾ, ਤੇ ਤੁਸੀਂ ਅਹ, ਕੀ ਆਪਣਾ ਮਾਹੌਲ ਜਿਹੜਾ ਵਾ ਉਹ ਵਧੀਆ ਬਣਿਆ ਰਹੇ ਇਸ ਚੀਜ਼ ਨੂੰ ਲੈ ਕੇ ਤੁਸੀਂ ਜਿਹੜੇ ਆਪਣੇ ਸਮਰਥਕ ਅਕਾਲੀ ਦਲ ਦੇ ਉਹਨਾਂ ਨੂੰ ਕੀ ਅਹ, ਸੰਦੇਸ਼ ਦੇਣਾ ਚਾਹੋਗੇ ਮੀਡੀਆ ਰਾਹੀਂ?
ਸਮਰਥ ਇਹੋ ਵੀ ਸਬਰੀ ਕਰਨਾ ਪੈਣਾ, ਜਾਣ ਕੇ ਕੇਸ ਬਣਾ ਕੇ ਤੇ ਉਹਨਾਂ ਨੂੰ ਕੋਈ ਫਾਇਦਾ ਨਹੀਂ ਗਾ ਲੜਨ ਦਾ। ਅੱਜ ਤਾਂ ਇੱਕ ਕਿਸਮ ਦਾ ਬਾਈਕਾਟ ਵਾਲੀ ਗੱਲ ਹੀ ਹੈ ਸਾਡੀ, ਕਿ ਜਦੋਂ ਕਾਗਜ਼ ਭਰੇ ਨਹੀਂ ਦਿੰਦੇ ਚੋਣ ਕਾਹਦੀ ਰਹਿ ਗਈ? ਜੇ ਕਾਗਜ਼ ਭਰਨੇ ਆ, ਚੋਣ ਤੋਂ ਬਾਅਦ 'ਚ ਹੋਣੀ ਹੈ ਨਾ।
ਜੇ ਕੋਈ ਕਾਗਜ਼ ਭਰਨ ਜਾਂਦਾ ਤੇ ਉਹਨੂੰ ਕੁੱਟਦੇ ਆ, ਕੁੱਟਣ ਦੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਕੁੱਟਣ ਵਾਲਿਆਂ ਦੀ। ਚਾਹੀਦਾ ਤਾਂ ਜਿਹਨਾਂ ਦੇ ਕੁੱਟ ਪੈਣੀ ਉਹਨਾਂ ਦੀ ਕਰਨ, ਉਹਨਾਂ ਧੱਕਾ ਉਹਨਾਂ ਦੀ ਕਰਨ ਤੇ ਉਹਨਾਂ ਨੂੰ ਉੱਥੋਂ ਪਾਸੇ ਕੱਢਣ। ਜੇ ਅੱਗੇ ਹੁੰਦਾ ਜਦੋਂ ਚੋਣਾਂ ਹੁੰਦੀਆਂ ਸੀ, ਉਹਦੇ ਕੋਈ ਬੰਦਾ ਆ ਜਾਂਦਾ ਸੀ, ਤੁਸੀਂ ਕਾਗਜ਼ ਭਰੋ, ਤੁਸੀਂ ਚਲੇ ਜਾਓ ਤੇ ਦੂਜਿਆਂ ਨੂੰ ਭਰਨ ਦਿਓ। ਇਹ ਆਂਹਦੇ ਨਹੀਂ ਤੁਸੀਂ ਕਬਜ਼ਾ ਕਰ ਲਓ, ਕਿਸੇ ਨੂੰ ਆਉਣ ਨਾ ਦਿਓ। ਇਹ ਸਰਕਾਰ ਦੀ ਹਦਾਇਤ ਉਹਨਾਂ ਨੂੰ।
ਤੇ ਅ, ਉਹਨਾਂ ਦੇ ਕੁਝ ਆਗੂ ਕਾਂਗ- ਕਾਂਗਰਸ ਦੇ ਆਗੂ ਕਹਿ ਰਹੇ ਨੇ ਕਿ ਇਹ ਜਿਹੜੀ ਪਿਰਤ ਵਾ ਇਹ ਅਕਾਲੀ ਦਲ ਨੇ ਪਾਈ ਆ ਇਸ ਤਰ੍ਹਾਂ ਕਰਨ ਦੀ।
ਸਾਡੇ ਸਾਰੀਆਂ ਚੋਣਾਂ ਆਈਆਂ ਸੀਗੀਆਂ ਤੇ ਸਾਰੇ ਜੇ ਇੱਕ ਵੀ ਤੁਸੀਂ ਦੱਸੋ ਵੀ ਬਿਨਾਂ ਚੋਣ ਤੋਂ ਕੋਈ ਬਲਾਕ ਸੰਮਤੀ ਦੀ ਚੋਣ ਹੋਈ ਹੋਵੇ, ਤੇ ਸਰਪੰਚ ਵੀ ਅਸੀਂ ਬਿਨਾਂ ਸਾਹਿਬ ਦੀ ਮਰਜ਼ੀ ਨਾਲ ਬਣੇ ਸੀ, ਉਹ ਗਿਣਤੀ ਦੇ ਬਣੇ, ਬਾਕੀ ਸਾਰੇ ਚੋਣ 'ਚ ਹੀ ਹਾਰੇ ਆ। ਅਸੀਂ ਸਾਰੀਆਂ ਚੋਣਾਂ ਕਰਾਈਆਂ ਸੀ, ਇਹ ਚੋਣਾਂ ਕਰਾਉਣ ਪਤਾ ਲੱਗ ਜਾ ਉਹਨਾਂ ਨੂੰ ਵੀ ਕੀ ਇਹਨਾਂ ਦਾ ਪੌਣੇ ਦੋ ਸਾਲਾਂ ਕੀ ਕੀਤਾ, ਲੋਕੀ ਇਹਨਾਂ ਦਾ ਕਿੰਨਾ ਭਰੋਸਾ ਇਹਨਾਂ ਤੇ। ਇਸੇ ਕਰਕੇ ਡਰਦੇ ਆ ਵੀ ਲੋਕਾਂ ਦਾ ਭਰੋਸਾ ਇਹਨਾਂ ਪਤਾ ਲੱਗ ਜਾਣਾ, ਲੋਕ ਉਲਟ ਹੋ ਗਏ ਹੁਣ ਸਾਰੇ। ਉਹ ਜੋ ਇਹਨਾਂ ਨੇ ਵਾਅਦੇ ਕੀਤੇ ਕਿ ਪੂਰਾ ਨਹੀਂ ਕੀਤਾ, ਝੂਠ ਮਾਰ ਕੇ ਸਰਕਾਰ ਬਣਾਈ ਆ ਤੇ ਝੂਠਿਆਂ ਦੀ ਸਰਕਾਰ ਚੱਲਣੀ ਹੈ ਤੇ ਪਾਰਲੀਮੈਂਟ ਤੱਕ ਚੱਲਣੀ। ਉਹ ਤੋਂ ਬਾਅਦ ਜਦੋਂ ਪਾਰਲੀਮੈਂਟ 'ਚ ਹਾਰ ਗਏ ਲੋਕਾਂ ਨੇ, ਫਿਰ ਇਹਨਾਂ ਦੇ ਵਿਰੁੱਧ ਖੜੇ ਹੋ ਜਾਣਾ ਵੀ ਅਸਤੀਫਾ ਦਿਓ।
ਤੇ ਇੱਕ ਜਥੇਦਾਰ ਜੀ, ਆਪਣਾ ਜਿਹੜੇ ਜ- ਆਪਣਾ ਅਕਾਲੀ ਦਲ ਬਾਦਲ ਦੇ ਵਿੱਚੋਂ ਨਿਕਲ ਕੇ ਟਕਸਾਲੀ ਅਕਾਲੀ ਦਲ ਬਣਿਆ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਉਹ ਕੁਝ ਬੰਦੇ ਅੱਗੇ ਉਹ ਟੁੱਟਦੇ ਰਹੇ, ਇਹਨਾਂ ਨੇ ਉਹਨਾਂ ਨੇ ਆਪਦੀ ਬੇਇੱਜ਼ਤੀ ਕਰਾਉਣੀ ਹੈ, ਗਲਤੀ ਕਰ ਬੈਠੇ ਹੋ, ਫਿਰ ਪਛਤਾਉਣਗੇ, ਕਿਸੇ ਨੇ ਸਾਥ ਨਹੀਂ ਦੇਣਾ ਉਹਨਾਂ ਦਾ। ਲੋਕ ਅਕਾਲੀ ਦਲ ਦੇ ਨਾਲ ਮਾਮੂਲੀ ਇੱਕ ਪਾਰਟੀ ਥੋੜ੍ਹੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਘਰ ਵਿੱਚ, ਅਕਾਲੀ ਦਲ 'ਚ ਨਿਪਟਾਉਣੀਆਂ ਚਾਹੀਦੀਆਂ, ਉਹਨਾਂ ਨੇ ਗਲਤੀ ਕੀਤੀ ਹੈ, ਨੁਕਸਾਨ ਉਠਾਉਣਗੇ ਆਪਦਾ, ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਣਾ ਉਹਦੇ ਨਾਲ।